ਸਰਦਾਰ ਜਗਜੀਤ ਸਿੰਘ ਜੀ, ਜਦ ਅਸੀਂ ਕੋਟਕਪੁਰਾ ਚੌਂਕ ਦੀ ਗੱਲ ਕਰੀਏ, ਬਹਿਬਲ ਕਲਾਂ ਦੀ ਗੱਲ ਕਰੀਏ, ਕਈ ਫੈਕਟਸ ਸਰਕਾਰ ਤੱਕ ਪਹੁੰਚੇ ਵੀ, ਲੇਕਿਨ ਸਰਕਾਰਾਂ ਬਦਲੀਆਂ, ਲੇਕਿਨ ਉਹਨਾਂ ਦਾ ਕੰਮ ਕਰਨ ਦਾ ਰਵੱਈਆ ਨਹੀਂ।
ਜੀ। ਹੂੰ। ਬਰਗਾੜੀ ਦੇ ਵਿੱਚ ਇੱਕ ਵੱਡਾ ਮੋਰਚਾ ਜਿਹੜਾ ਹੈ ਉਹ ਲੱਗਦਾ ਹੈਗਾ ਹੈ।
ਜੀ
ਤਕਰੀਬਨ ਛੇ ਮਹੀਨੇ ਜਿਹੜਾ ਮੋਰਚਾ ਲੱਗਦਾ ਹੈ, ਸੰਗਤਾਂ ਵੀ ਉੱਥੇ ਹੁੰਮ ਹੁਮਾ ਕੇ ਪੁੱਜਦੀਆਂ ਹੈਗੀਆਂ ਨੇ। ਪੂਰਾ ਆਪਾਂ ਕਹੀਏ ਕਿ ਇੱਕ ਤਰੀਕੇ ਦਾ ਮਾਹੌਲ ਜਿਹੜਾ ਇੱਕ ਤਰੀਕੇ ਦਾ ਬਣ ਜਾਂਦਾ ਹੈਗਾ ਕਿ ਸ਼ਾਇਦ ਇਨਸਾਫ ਮਿਲੇਗਾ, ਪਰ ਫਿਰ ਜਿਹੜਾ ਹੈ ਚੋਣਾਂ ਦੇ ਲਾਗੇ ਆ ਕੇ ਮੋਰਚਾ ਚੁਕਵਾ ਦਿੱਤਾ ਜਾਂਦਾ ਹੈ। ਕਿਹੜੇ ਲੀਡਰਾਂ ਨੇ ਉੱਥੇ ਗੱਦਾਰੀ ਕੀਤੀ, ਕਿਹੜੇ ਲੀਡਰਾਂ ਨੇ ਉੱਥੇ ਆਪਾਂ ਕਹਿ ਲਈਏ ਕਿ ਕੰਮ ਜਿਹੜਾ ਪੂਰਾ ਸਿਰੇ ਨਹੀਂ ਲਾਇਆ, ਤੇ ਫਿਰ ਉਦੋਂ ਤੇ ਉਹ ਕਹਿੰਦੇ ਸੀ ਕਿ ਇਹਨਾਂ ਦੇ ਬਹੁਤ ਫਾਇਦੇ ਹੈਗੇ ਸੀ, ਅਸੀਂ ਆਹ ਚੀਜ਼ਾਂ ਕਰਵਾਤੀਆਂ, ਉਹ ਲੀਡਰ ਅੱਜ ਉੱਥੇ ਨਹੀਂ ਲੱਭਦੇ ਹੈਗੇ। ਅੱਜ ਜਿਹੜੀ ਹੈ ਕਿਤੇ ਨਾ ਕਿਤੇ ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਦੀ ਰੂਹ ਵੀ ਜਿਹੜੀ ਹੈ ਇਹ ਦੇਖ ਕੇ ਕਿਤੇ ਨਾ ਕਿਤੇ ਜ਼ਰੂਰ ਦੁੱਖ ਭਰਦੀ ਹੋਵੇਗੀ, ਰੋਂਦੀ ਹੋਵੇਗੀ ਕਿ ਕਿਹੜੇ ਬੰਨੇ ਨੂੰ ਜਿਹੜੀ ਹੈ ਗੱਲ ਚਲੀ ਗਈ ਹੈਗੀ ਹੈ। ਤੁਸੀਂ ਦੇਖੋ ਨਾ ਕਿ ਕਿਵੇਂ ਕਿੰਨੇ ਕਿੰਨੇ ਸਾਲ ਗੁਰੂ ਮਹਾਰਾਜ ਦੀਆਂ ਬੇਅਦਬੀਆਂ ਹੋਣੀਆਂ, ਫਿਰ ਉਸ ਤੋਂ ਬਾਅਦ ਜਿਹੜੇ ਇਨਸਾਫ ਨਹੀਂ ਹੋਣੇ, ਸਰਕਾਰਾਂ ਜਿਹੜੀਆਂ ਨੇ ਬਦਲੀ ਜਾ ਰਹੀਆਂ ਨੇ, ਸਿਸਟਮ ਉਹੀ ਹੈ।
ਜੀ।
ਜਦੋਂ ਤੱਕ ਕੋਈ ਸਿਸਟਮ ਚੇਂਜ ਨਹੀਂ ਹੁੰਦਾ, ਜਦੋਂ ਤੱਕ ਤੁਹਾਡੇ ਕੋਲ ਤੁਹਾਡੇ ਫੈਸਲੇ ਲੈਣ ਦੀ ਤਾਕਤ ਨਹੀਂ ਹੁੰਦੀ, ਜਿਹੜੇ ਵੀ ਲੋਕ ਆਉਂਦੇ ਨੇ ਉਸ ਸ਼ਿਕੰਜੇ ਦੇ ਵਿੱਚ ਆਪਾਂ ਦੇਖਿਆ ਕਿ ਘੁੱਟ ਕੇ ਜਿਹੜਾ ਹੈ ਰਹਿ ਜਾਂਦੇ ਨੇ। ਪਹਿਲਾਂ ਤੇ ਗੱਲ ਕਰਦੇ ਨੇ ਕਿ ਅਸੀਂ ਇਨਸਾਫ ਲਵਾਂਗੇ, ਬਾਅਦ ਦੇ ਵਿੱਚ ਜਦੋਂ ਪਾਵਰ ਦੇ ਵਿੱਚ ਆਉਂਦੇ ਨੇ ਤੇ ਫਿਰ ਉਹ ਸਾਰਾ ਜਿਹੜਾ ਕੰਮ ਕੀ ਹੁੰਦਾ ਹੈ ਆਪਣੇ ਸਾਰਾ ਕੁਝ ਸਾਹਮਣੇ ਹੀ ਹੈ।
ਜੀ ਜਗਜੀਤ ਸਿੰਘ ਜੀ, ਜ਼ਰੂਰ ਅਸੀਂ ਅੱਜ ਜ਼ਿਕਰ ਕਰੀਏ ਦੇਸ਼ ਦੁਨੀਆ ਭਰ ਦੇ ਵਿੱਚ ਵਸਦੇ ਨਾਨਕ ਨਾਮ ਲੇਵਾ ਸੰਗਤਾਂ ਦੇ ਵੱਲੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਜੋ ਗੁਰਤਾ ਗੱਦੀ ਦਿਵਸ ਬੜੇ ਹੀ ਸਤਿਕਾਰ ਦੇ ਨਾਲ ਮਨਾਇਆ ਗਿਆ।
ਜੀ। ਜੀ।
ਜਦ ਅਸੀਂ ਗੱਲ ਕਰਦੇ ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਦੀ, ਤਦ ਅਸਥਾਨ ਭਾਵੇਂ ਬੰਗਲਾ ਸਾਹਿਬ ਹੋਵੇ, ਭਾਵੇਂ ਅੰਮ੍ਰਿਤਸਰ ਦੇ ਵਿੱਚ ਉਹਨਾਂ ਦਾ ਸਥਾਨ ਹੋਵੇ, ਪੰਜੋਖੜਾ ਸਾਹਿਬ ਗੁਰਦੁਆਰਾ ਸਾਹਿਬ, ਇਹ ਤਮਾਮ ਇਤਿਹਾਸਕ ਗੁਰਦੁਆਰਾ ਸਾਹਿਬ ਸਾਨੂੰ ਚੇਤੇ ਤਾਂ ਜ਼ਰੂਰ ਆਉਂਦੇ ਨੇ, ਲੇਕਿਨ ਸੰਗਤ ਤੱਕ ਜੇਕਰ ਅਸੀਂ ਇਤਿਹਾਸਕ ਤੌਰ ਦੇ ਉੱਤੇ ਤੇ ਮੌਜੂਦਾ ਸਮੇਂ ਦੇ ਵਿੱਚ ਕੀ ਸਾਨੂੰ ਸਿੱਖਣਾ ਜ਼ਰੂਰੀ ਚਾਹੀਦਾ ਅੱਜ ਦੇ ਹਾਲਾਤਾਂ ਨੂੰ ਵੇਖਦੇ ਹੋਏ?
ਬਿਲਕੁਲ। ਜੀ ਜੀ। ਬਿਲਕੁਲ ਜੀ, ਇਤਿਹਾਸ ਤੋਂ ਆਪਾਂ ਹਮੇਸ਼ਾ ਸੇਧ ਹੀ ਜਿਹੜੀ ਹੈ ਲੈਣੀ ਹੁੰਦੀ ਹੈ। ਤੇ ਕਿੰਨੀ ਵਿਲੱਖਣ ਗੱਲ ਹੈ, ਆਪਾਂ ਕਹਿ ਸਕਦੇ ਹਾਂ ਕਿ ਇਹ ਸਿਰਫ ਵਿਲੱਖਣ ਸਿਧਾਂਤ ਜਿਹੜਾ ਹੈ ਸਿੱਖਾਂ ਦੇ ਕੋਲ ਹੀ ਮੌਜੂਦ ਹੈ ਕਿ ਗੁਰੂ ਸਾਹਿਬ ਨੇ ਦੋ ਸੌ ਤੀਹ ਸਾਲ ਦੇ ਸਫ਼ਰ ਦੇ ਵਿੱਚ ਸਾਰਾ ਕੁਝ ਪ੍ਰੈਕਟੀਕਲ ਤੌਰ ਤੇ ਕਰਕੇ ਦਿਖਾ ਦਿੱਤਾ ਕਿ ਕਿਹੋ ਜਿਹਾ ਜਨਜੀਵਨ ਹੋਣ ਵਾਲਾ ਹੈ, ਕਿਹੋ ਜਿਹਾ ਮਾਹੌਲ ਰਹਿਣ ਵਾਲਾ ਹੈ। ਗੁਰੂ ਸਾਹਿਬ ਨੇ ਸ਼ਹਾਦਤਾਂ ਵੀ ਦੇ ਕੇ ਦਿਖਾ ਦਿੱਤੀਆਂ, ਕਿਤੇ ਸਿੱਖਾਂ ਦੇ ਦਿਲ ਦੇ ਵਿੱਚ ਕੋਈ ਸ਼ੱਕ ਨਾ ਰਹਿ ਜਾਵੇ, ਕੋਈ ਵਹਿਮ ਨਾ ਰਹਿ ਜਾਵੇ ਕਿ ਸ਼ਹਾਦਤਾਂ ਜਿਹੜੀਆਂ ਗੁਰੂ ਨੇ ਕਹਿ ਦਿੱਤਾ ਤੇ ਦਿੱਤੀਆਂ ਨਹੀਂ ਹੈਗੀਆਂ। ਗੁਰੂ ਸਾਹਿਬ ਨੇ ਸਾਰਾ ਕੁਝ ਸਾਨੂੰ ਪ੍ਰੈਕਟੀਕਲ ਤੌਰ ਤੇ ਸਾਡੇ ਸਾਹਮਣੇ ਰੱਖ ਦਿੱਤਾ। ਜਿੱਥੇ ਅੱਜ ਅਸੀਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਗੁਰਤਾ ਗੱਦੀ ਪੁਰਬ ਜਿਹੜਾ ਹੈ ਮਨਾ ਰਹੇ ਹੈਗੇ ਆ, ਉੱਥੇ ਸਾਨੂੰ ਇੱਕ ਗੱਲ ਜਿਹੜੀ ਇੱਥੇ ਪ੍ਰਤੱਖ ਹੋ ਜਾਂਦੀ ਹੈਗੀ ਆ, ਗੁਰੂ ਸਾਹਿਬ ਤੇ ਜੇ ਆਪਾਂ ਜੀਵਨ ਤੋਂ ਸੇਧ ਲੈਣੀ ਹੋਵੇ ਕਿ ਸਰੀਰ ਗੁਰੂ ਨਹੀਂ ਹੁੰਦਾ, ਜੋਤ ਗੁਰੂ ਹੁੰਦੀ ਹੈ। ਕਈ ਵਾਰੀ ਅਸੀਂ ਸਰੀਰਾਂ ਦੇ ਨਾਲ ਬਹੁਤ ਜ਼ਿਆਦਾ ਜੁੜ ਜਾਂਦੇ ਹੈਗੇ ਆ। ਇਸ ਦੀ ਜਿਹਦੀ ਜਦੋਂ ਆਪਾਂ ਗੁਰੂ ਹਰਰਾਏ ਸਾਹਿਬ ਜੀ ਜਦੋਂ ਗੁਰਗੱਦੀ ਦਿੰਦੇ ਨੇ, ਜਦੋਂ ਤਖਤ ਨਸ਼ੀਨੀ ਕਰਦੇ ਨੇ, ਉਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੀ ਜਿਹੜੀ ਉਮਰ ਹੈ, ਜੇ ਆਪਾਂ ਸੰਸਾਰਿਕ ਉਮਰ ਦੇਖ ਲਈਏ ਤੇ ਤਕਰੀਬਨ ਜਿਹੜੀ ਪੰਜ ਕੁ ਸਾਲ ਦੀ ਬਣਦੀ ਹੈਗੀ ਹੈ। ਤੇ ਗੁਰੂ ਸਾਹਿਬ ਵੱਲੋਂ ਬਕਾਇਦਾ ਜਿਹੜੀ ਹੈ ਗੁਰਤਾ ਗੱਦੀ ਦੀ ਜਿਹੜੀ ਮਰਿਆਦਾ ਹੈ, ਬਾਬਾ ਬੁੱਢਾ ਜੀ ਦੇ ਪੋਤਰੇ ਭਾਈ ਗੁਰਦਿੱਤਾ ਜੀ ਆਉਂਦਾ ਹੈਗਾ, ਉਹਨਾਂ ਦਾ ਵੀ ਨਾਮ ਇਤਿਹਾਸ ਦੇ ਵਿੱਚ, ਉਹਨਾਂ ਦੇ ਵੱਲੋਂ ਜਿਹੜੀ ਹੈ ਉਹ ਮਰਿਆਦਾ ਨਿਭਾਈ ਜਾਂਦੀ ਹੈ। ਉਸ ਤੋਂ ਬਾਅਦ ਸੰਗਤਾਂ ਜਿਹੜੀਆਂ ਨੇ ਸੀਸ ਨਿਵਾਉਂਦੀਆਂ ਨੇ ਤੇ ਉਸ ਦੇ ਨਾਲ ਗੁਰੂ ਦਰਬਾਰ ਦੀਆਂ ਜਿਹੜੀਆਂ ਫੌਜਾਂ ਹੁੰਦੀਆਂ ਨੇ, ਉਹਨਾਂ ਦੇ ਵੱਲੋਂ ਬੰਦੂਕਾਂ ਦੇ ਨਾਲ ਬਕਾਇਦਾ ਸਲਾਮੀ ਦਿੱਤੀ ਜਾਂਦੀ ਹੈ। ਹੁਣ ਇੱਥੇ ਕਈ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਜਿਹੜੇ ਭੁੱਲੜ ਲੋਕ ਨੇ, ਉਹ ਗੁਰੂ ਨਾਨਕ ਨੂੰ ਰਾਜ ਦੇ ਨਾਲੋਂ ਵੱਖ ਕਰਕੇ ਦੇਖਦੇ ਹੋਣ। ਸਲਾਮੀ ਜਿਹੜੀ ਦਿੱਤੀ ਜਾਂਦੀ ਹੈ ਬੰਦੂਕਾਂ ਦੇ ਨਾਲ, ਉਹ ਤੇ ਇੱਕ ਬਾਦਸ਼ਾਹ ਨੂੰ ਹੀ ਦਿੱਤੀ ਜਾਂਦੀ ਹੋਏਗੀ ਨਾ। ਤੇ ਗੁਰੂ ਨਾਨਕ ਦਾ ਹੀ ਇਹ ਸਿਧਾਂਤ ਹੈ ਜਿੱਥੇ ਬਾਦਸ਼ਾਹੀ ਵੀ ਤੇ ਪਾਤਸ਼ਾਹੀ ਵੀ ਦੋਨੇ ਜਿਹੜੀਆਂ ਪੈਰਲਲ ਚੱਲਦੀਆਂ ਨੇ। ਔਰ ਦੂਜੇ ਬੰਨੇ ਨਗਾਰਾ ਵਜਾਇਆ ਜਾਂਦਾ ਹੈ, ਜੋ ਕਿ ਆਪਣੇ ਆਪ ਦੇ ਵਿੱਚ ਸੋਵਰਨਟੀ ਦਾ, ਪ੍ਰਭੂ ਸੱਤਾ ਦਾ ਜਿਹੜਾ ਹੈ ਪ੍ਰਤੀਕ ਹੁੰਦਾ ਹੈ। ਤੇ ਇਸ ਤੋਂ ਬਾਅਦ ਜਿਹੜਾ ਆਪਾਂ ਦੇਖਿਆ ਕਿ ਗੁਰੂ ਸਾਹਿਬ ਗੁਰੂ ਜੋਤ ਦੇ ਵਿੱਚ ਤਕਰੀਬਨ ਤਿੰਨ ਵਰੇ ਰਹਿੰਦੇ ਨੇ ਤੇ ਬਹੁਤ ਸਾਰੇ ਜਿਹੜੇ ਕਾਰਜ ਨੇ ਉਹ ਕੀਤੇ ਜਾਂਦੇ ਨੇ। ਪਰ ਦੂਸਰੇ ਬੰਨੇ ਜੇ ਆਪਾਂ ਦੇਖੀਏ ਕਿ ਰਾਮ ਰਾਏ ਦੇ ਵੱਲੋਂ ਜਦੋਂ ਚਿੱਠੀ ਆਉਂਦੀ ਹੈਗੀ ਹੈ ਬਕਾਇਦਾ ਕਿ ਦਿੱਲੀ ਆਉਣ ਦਾ ਸੱਦਾ ਦਿੱਤਾ ਜਾਂਦਾ ਹੈ, ਤੇ ਗੁਰੂ ਸਾਹਿਬ ਜਿਹੜਾ ਹੈ ਸੰਗਤਾਂ ਦੇ ਸਨਮੁਖ ਹੁੰਦੇ ਨੇ, ਸੰਗਤਾਂ ਦੇ ਵਿਚਾਰ ਲੈਂਦੇ ਨੇ, ਤੇ ਫਿਰ ਗੁਰੂ ਸਾਹਿਬ ਜਿਹੜੇ ਨੇ ਦਿੱਲੀ ਵੀ ਆਪਾਂ ਦੇਖਿਆ ਕਿ ਜਾਂਦੇ ਹੈਗੇ ਨੇ, ਪਰ ਉੱਥੇ ਜਾ ਕੇ ਔਰੰਗਜ਼ੇਬ ਦੇ ਜਿਹੜਾ ਹੈ ਮੱਥੇ ਗੁਰੂ ਸਾਹਿਬ ਵੱਲੋਂ ਨਹੀਂ ਲੱਗਿਆ ਜਾਂਦਾ। ਉਹਨਾਂ ਕਿਹਾ ਕਿ ਨਹਿ ਮਲੇਸ਼ ਕੋ ਦਰਸ਼ਨ ਦੇ ਹੈ, ਕਿਉਂਕਿ ਪਿਤਾ ਗੁਰੂ ਦਾ ਜਿਹੜਾ ਹੁਕਮ ਸੀਗਾ। ਹੁਣ ਇੱਥੇ ਵੀ ਗੁਰੂ ਸਾਹਿਬ ਨੇ ਨਿਰਭਉ ਤੇ ਨਿਰਵੈਰ ਦਾ ਸਿਧਾਂਤ ਦ੍ਰਿੜ ਕਰਵਾ ਦਿੱਤਾ। ਹੁਣ ਤੁਸੀਂ ਦੇਖੋ ਨਾ ਕਿ ਇੱਕ ਬਾਦਸ਼ਾਹ ਹੈ ਉਸ ਟਾਈਮ, ਜੇ ਹੁਕਮਰਾਨ ਆਪਾਂ ਕਹਿ ਲਈਏ, ਉਹ ਕੀ ਨਹੀਂ ਕਰ ਸਕਦਾ ਜੇ ਸੋਚਿਆ ਜਾਵੇ।
ਜੀ।
ਪਰ ਗੁਰੂ ਸਾਹਿਬ ਨੇ ਕਿਹਾ ਕਿ ਨਹੀਂ ਦਰਸ਼ਨ ਦੇਣੇ। ਉਹ ਵੇਟ ਕਰਦਾ ਉਸੇ ਹੀ ਜਿੱਥੇ ਬੰਗਲਾ ਸਾਹਿਬ ਦੀ ਤੁਸੀਂ ਗੱਲ ਕੀਤੀ, ਉਹ ਬਾਹਰ ਵੇਟ ਕਰਦਾ ਜਿਹੜਾ ਹੈ ਉਹ ਚਲਾ ਜਾਂਦਾ ਹੈਗਾ। ਗੁਰੂ ਸਾਹਿਬ ਨੇ ਦਰਸ਼ਨ ਜਿਹੜੇ ਆ ਔਰੰਗਜ਼ੇਬ ਨੂੰ ਨਹੀਂ ਦਿੱਤੇ ਹੈਗੇ। ਤੇ ਦੂਜੇ ਬੰਨੇ ਤੁਸੀਂ ਇੱਕ ਚੀਜ਼ ਹੋਰ ਇੱਥੇ ਵਿਲੱਖਣ ਜਿਹੜੀ ਵਾਪਰਦੀ ਹੈ ਕਿ ਜਦੋਂ ਗੁਰੂ ਸਾਹਿਬ ਨੂੰ ਗੁਰਗੱਦੀ ਦਿੱਤੀ ਜਾਂਦੀ ਹੈ ਤੇ ਰਾਮ ਰਾਏ ਆਲਰੇਡੀ ਜਿਹੜਾ ਹੈ ਔਰੰਗਜ਼ੇਬ ਦੇ ਕੋਲ ਹੈਗਾ, ਉਹਦੀ ਸ਼ਰਨ 'ਚ ਆਪਾਂ ਕਹਿ ਲਈਏ, ਉਹਦੇ ਵੱਲੋਂ ਕੰਪਲੇਂਟ ਕੀਤੀ ਜਾਂਦੀ ਹੈ, ਸ਼ਿਕਾਇਤ ਕੀਤੀ ਜਾਂਦੀ ਹੈ ਕਿ ਮੈਂ ਵੱਡਾ ਹੈਗਾ ਵੀ ਮੇਰੀ ਜਿਹੜੀ ਹੈ ਗੁਰਗੱਦੀ ਬਣਦੀ ਸੀ, ਇਹ ਜਿਹੜਾ ਇਸ ਤਰੀਕੇ ਦੇ ਨਾਲ ਗਲਤ ਹੋਇਆ ਹੈ। ਤੇ ਔਰੰਗਜ਼ੇਬ ਬਕਾਇਦਾ ਕਹਿੰਦਾ ਕਿ ਇਹ ਗੁਰੂ ਘਰ ਦਾ ਮਸਲਾ ਹੈਗਾ, ਮੈਂ ਇਹਦੇ 'ਚ ਦਖਲ ਨਹੀਂ ਦੇ ਸਕਦਾ। ਜਿਸ ਨੂੰ ਸਿੱਖਾਂ ਦੇ ਗੁਰੂ ਨੇ ਗੁਰੂ ਪਦਵੀ ਦਿੱਤੀ ਹੈ ਤੇ ਉਸ ਨੂੰ ਜੇ ਮੈਂ ਕਹਿ ਕੇ ਚੇਂਜ ਕਰ ਦੇਵਾਂ, ਭਾਵੇਂ ਕਿ ਮੈਂ ਪੂਰੇ ਮੁਲਕ ਦਾ ਬਾਦਸ਼ਾਹ ਹੈਗਾ, ਇਹ ਪੋਸੀਬਿਲਿਟੀ ਨਹੀਂ ਹੈਗੀ। ਸਿੱਖਾਂ ਨੇ ਗੁਰੂ ਉਸ ਨੂੰ ਹੀ ਮੰਨਣਾ ਹੈਗਾ ਏ ਜਿਹਨੂੰ ਗੁਰੂ ਸਾਹਿਬ ਨੇ ਤਖਤ ਤੇ ਜਿਹੜਾ ਹੈ ਵਿਰਾਜਮਾਨ ਕੀਤਾ ਹੈਗਾ ਹੈ। ਦੂਜੇ ਬੰਨੇ ਗੁਰੂ ਸਾਹਿਬ ਦੇ ਹੋਰ ਜੇ ਆਪਾਂ ਵਿਲੱਖਣ ਕਾਰਜ ਦੇਖਣੇ ਹੋਣ ਤੇ ਮਸੰਦ ਜਿਹੜੇ ਉਸ ਟਾਈਮ ਬਹੁਤ ਜ਼ਿਆਦਾ ਭ੍ਰਿਸ਼ਟ ਜਿਹੜੇ ਹੋ ਚੁੱਕੇ ਸਨ, ਉਹਨਾਂ ਦੇ ਵੱਲੋਂ ਰਾਮ ਰਾਏ ਨਾਲ ਮਿਲ ਕੇ ਬਹੁਤ ਸਾਰੀ ਆਪਾਂ ਕਹਿ ਸਕਦੇ ਹਾਂ ਕਿ ਗੁਰੂ ਘਰ ਦੇ ਦਸਵੰਧ ਦੀ ਦੁਰਵਰਤੋਂ ਕੀਤੀ ਜਾ ਰਹੀ ਸੀ। ਤੇ ਗੁਰੂ ਸਾਹਿਬ ਨੇ ਬਕਾਇਦਾ ਹੁਕਮ ਕੀਤਾ ਕਿ ਹੁਣ ਜਿਹੜੀ ਹੈ ਕਾਰ ਭੇਟ ਮਸੰਦਾਂ ਦੇ ਹੱਥ ਨਹੀਂ ਦੇਣੀ, ਮਸੰਦ ਜਿਹੜੇ ਨੇ ਉਹਨਾਂ ਦੀ ਸੰਗਤ ਵੀ ਨਹੀਂ ਕਰਨੀ ਤੇ ਸਿੱਧਾ ਜਿਹੜਾ ਹੈ ਧਰਮਸਾਲ ਦੇ ਵਿੱਚ ਜਾਣਾ, ਕਿ ਗੁਰਦੁਆਰਾ ਸਾਹਿਬ ਦੇ ਨਾਲ ਸਿੱਧਾ ਜਿਹੜਾ ਜੁੜਨਾ ਹੈਗਾ।
ਜੀ
ਹੁਣ ਤੁਸੀਂ ਇੱਥੇ ਦੇਖੋ ਕਿ ਇੱਥੇ ਜੋਤ ਗੁਰੂ ਨਾਨਕ ਦੀ ਕੰਮ ਕਰ ਰਹੀ ਹੈ, ਤਾਂ ਹੀ ਦੇਖੋ ਨਾ ਕਿ ਹੁਣ ਦੁਨਿਆਵੀ ਉਮਰ ਤੇ ਪੰਜ ਸਾਲ ਹੈ ਤੇ ਉਦੋਂ ਇਸ ਤਰ੍ਹਾਂ ਦੇ ਹੁਕਮਨਾਮੇ, ਇਸ ਤਰ੍ਹਾਂ ਦੀਆਂ ਕਾਰਵਾਈਆਂ, ਇਹ ਵੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਗੁਰੂ ਸਾਹਿਬ ਦਾ ਕੌਤਕ ਹੀ ਸੀਗਾ ਕਿ ਇੱਕ ਜਿਹੜੇ ਪੰਜ ਸਾਲ ਦੇ ਜੇ ਆਪਾਂ ਕਹੀਏ ਕਿ ਸਰੀਰਕ ਅਵਸਥਾ ਵਾਲੇ ਗੁਰੂ ਸਾਹਿਬ ਜਿਹੜੇ ਬਣਾਉਣੇ ਜਾਂ ਗੁਰੂ ਸਾਹਿਬ ਨੂੰ ਗੁਰਗੱਦੀ ਦੇਣੀ, ਇਹ ਗੁਰੂ ਦਾ ਕੌਤਕ ਹੈ। ਇਸ ਦੀਆਂ ਅੰਦਰਲੀਆਂ ਰਮਜ਼ਾਂ ਤੇ ਗੁਰੂ ਹੀ ਜਾਣ ਸਕਦਾ ਹੈ। ਬਾਕੀ ਜਿਹੜੀਆਂ ਆਪਾਂ ਸਾਖੀਆਂ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਸੁਣੀਆਂ ਹੋਈਆਂ ਨੇ, ਕਿਵੇਂ ਗੁਰੂ ਸਾਹਿਬ ਦੇ ਵੱਲੋਂ ਮਨੁੱਖਤਾ ਦੀ ਭਲਾਈ ਲਈ ਦਿੱਲੀ ਦੇ ਵਿੱਚ ਵੀ ਕਾਰਜ ਕੀਤੇ ਜਾਂਦੇ ਨੇ ਤੇ ਫਿਰ ਅੱਠ ਸਾਲ ਦੀ ਅਵਸਥਾ ਦੇ ਵਿੱਚ ਗੁਰੂ ਸਾਹਿਬ ਜੋਤੀ ਜੋਤ ਸਮਾ ਜਾਂਦੇ ਨੇ।
ਜਿਹੜੀ ਸਿੱਖਣ ਦੀ ਗੱਲ ਹੈਗੀ ਹੈ ਕਿ ਗੁਰੂ ਸਾਹਿਬ ਨੇ ਜਿਸ ਤਰੀਕੇ ਦੀ ਪ੍ਰਭੂ ਸੱਤਾ, ਜੋ ਸੋਵਰਨਟੀ ਸਾਨੂੰ ਸਿਖਾਈ ਹੈਗੀ ਹੈ, ਸਾਨੂੰ ਉਹਦੇ ਤੋਂ ਸੇਧ ਲੈਣ ਦੀ ਲੋੜ ਹੈਗੀ ਹੈ। ਤੇ ਹੁਣ ਤੁਸੀਂ ਦੂਜੇ ਬੰਨੇ ਇਹ ਦੇਖੋ ਕਿ ਜੇ ਔਰੰਗਜ਼ੇਬ ਨੂੰ ਇਹ ਚੀਜ਼ ਪਤਾ ਹੈ ਕਿ ਜਿਹਨੂੰ ਗੁਰੂ ਸਾਹਿਬ ਨੇ ਗੁਰੂ ਬਣਾਇਆ ਹੈ, ਉਸ ਨੂੰ ਹੀ ਸਿੱਖਾਂ ਨੇ ਗੁਰੂ ਮੰਨਣਾ ਹੈ, ਤੇ ਅੱਜ ਵਾਲੇ ਜੇ ਅਭੁੱਲੜ ਸਿੱਖ ਜਾਂ ਜਿਹੜੇ ਡੇਰਿਆਂ ਦੇ ਵਿੱਚ ਜਾਂਦੇ ਨੇ, ਗੁਰੂ ਡੰਮੀਆਂ ਦੇ ਕੋਲ ਜਾਂਦੇ ਨੇ, ਕੀ ਉਹਨਾਂ ਨੂੰ ਨਹੀਂ ਪਤਾ ਕਿ ਜਿਹੜੀ ਗੁਰੂ ਪਦਵੀ ਹੈ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਦਸਵੇਂ ਪਾਤਸ਼ਾਹ ਨੇ ਦਿੱਤੀ ਹੈ?
ਜੀ
ਜਦੋਂ ਦਸਵੇਂ ਜਾਮੇ 'ਚ ਉਹ ਦੇਤੀ ਤੇ ਫਿਰ ਕਿਉਂ ਡੇਰਿਆਂ ਦੀ ਭਟਕਣ ਦੇ ਵਿੱਚ ਫਸੇ ਹੋਏ ਨੇ? ਜੇ ਔਰੰਗਜ਼ੇਬ ਨੂੰ ਇਸ ਗੱਲ ਦਾ ਪਤਾ ਹੈਗਾ ਹੈ ਤੇ ਫਿਰ ਅੱਜ ਜਿਹੜੇ ਸਿੱਖ ਕੁਤਾਹੀ ਕਰ ਰਹੇ ਨੇ ਉਹਨਾਂ ਨੂੰ ਜਿਹੜਾ ਹੈ ਸੋਚਣਾ ਪਵੇਗਾ, ਉਹਨਾਂ ਨੂੰ ਦੁਬਾਰਾ ਇਸ ਲੀਹ ਤੇ ਆਉਣਾ ਪਵੇਗਾ। ਨਹੀਂ ਤੇ ਇਸੇ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਜਿਹੋ ਜਿਹਾ ਮਾਹੌਲ ਹੈ ਜਾਂ ਜੋ ਕੁਝ ਵਾਪਰਿਆ ਹੈ, ਇਸੇ ਤਰੀਕੇ ਦੇ ਨਾਲ ਜਿਹੜੀ ਭਟਕਣਾ ਹੈ ਉਹਨਾਂ ਦੀ ਜਿਹੜੀ ਹੈ ਜਾਰੀ ਰਹੇਗੀ।
ਬਿਲਕੁਲ ਜੀ। ਅਕਾਲ ਚੈਨਲ ਦੇ ਵੱਲੋਂ ਤਮਾਮ ਇਹਨਾਂ ਵਿਸ਼ਿਆਂ ਦੇ ਉੱਤੇ, ਇਹਨਾਂ ਦਿਹਾੜਿਆਂ ਦੇ ਉੱਤੇ ਗੱਲਬਾਤ ਕਰਨੀ ਇਸ ਕਰਕੇ ਜ਼ਰੂਰੀ ਜ਼ਰੂਰੀ ਹੋ ਜਾਂਦੀ ਹੈ ਕਿਉਂਕਿ ਸੰਗਤ ਜੀ, ਜਦ ਅਸੀਂ ਕਹਿੰਦੇ ਹਾਂ ਕਿ ਬਤੌਰ ਪੰਥਕ ਅਦਾਰਾ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹਾਂ, ਤੇ ਪੰਥਕ ਦੇ ਪੰਥਕ ਅਦਾਰਾ ਅਸੀਂ ਜੇਕਰ ਜ਼ਿੰਮੇਵਾਰੀਆਂ ਨਿਭਾ ਰਹੇ ਹਾਂ ਤੇ ਇਹਨਾਂ ਦਿਹਾੜਿਆਂ ਮੌਕੇ ਅਸੀਂ ਕੁਝ ਜਾਣੀਏ ਸਮਝੀਏ ਮੌਜੂਦਾ ਹਾਲਾਤਾਂ ਤੋਂ। ਅੱਗੇ ਵਧਾਂਗੇ, ਗੱਲ ਕਰਾਂਗੇ ਕੋਟਕਪੁਰਾ ਚੌਂਕ ਦੇ ਵਿੱਚ ਮਨਾਏ ਜਾ ਰਹੇ ਲਾਹਨਤ ਦਿਹਾੜੇ ਦੀ। ਤੁਹਾਨੂੰ ਚੇਤੇ ਕਰਵਾ ਦਈਏ ਸੰਗਤ ਜੀ ਕਿ ਦਸ ਸਾਲ ਦਾ ਵੱਧ ਸਮਾਂ ਬੀਤ ਚੁੱਕਾ ਹੈ ਜਿਸ ਵੇਲੇ ਬੇਅਦਬੀ ਕਾ ਬੇਅਦਬੀ ਤੋਂ ਬਾਅਦ ਕੋਟਕਪੁਰਾ ਗੋਲੀकांड ਵਾਪਰਦਾ ਹੈ। ਬਹਿਬਲ ਕਲਾਂ ਫਾਇਰਿੰਗ ਕੇਸ ਦੀ ਅਸੀਂ ਇੱਥੇ ਗੱਲ ਕਰਦੇ ਪਏ ਹਾਂ ਤੇ ਵੱਡੀ ਗਿਣਤੀ ਦੇ ਵਿੱਚ ਕਹਿ ਲਓ ਮੁਜ਼ਾਹਰੇ ਹੋਏ, ਰੋਸਾ ਜ਼ਾਹਿਰ ਕੀਤਾ ਗਿਆ, ਲੇਕਿਨ ਅੱਜ ਵੀ ਮਾਮਲਾ ਜਿਉਂ ਦਾ ਤਿਉਂ ਹੀ ਖੜਾ ਜਾਪਦਾ ਹੈ। ਸਰਦਾਰ ਜਗਜੀਤ ਸਿੰਘ ਜੀ, ਜਦ ਅਸੀਂ ਕੋਟਕਪੁਰਾ ਚੌਂਕ ਦੀ ਗੱਲ ਕਰੀਏ, ਬਹਿਬਲ ਕਲਾਂ ਦੀ ਗੱਲ ਕਰੀਏ, ਕਈ ਫੈਕਟਸ ਸਰਕਾਰ ਤੱਕ ਪਹੁੰਚੇ ਵੀ, ਲੇਕਿਨ ਸਰਕਾਰਾਂ ਬਦਲੀਆਂ, ਲੇਕਿਨ ਉਹਨਾਂ ਦਾ ਕੰਮ ਕਰਨ ਦਾ ਰਵੱਈਆ ਨਹੀਂ।
ਜੀ ਹੂੰ ਬਿਲਕੁਲ, ਤਿੰਨ ਸਰਕਾਰਾਂ ਆਪਾਂ ਕਹਿ ਸਕਦੇ ਹਾਂ ਕਿ ਉਦੋਂ ਦੀਆਂ ਬਦਲ ਚੁੱਕੀਆਂ ਹੈਗੀਆਂ ਨੇ। ਬਾਦਲਾਂ ਦੀ ਸਰਕਾਰ ਵੇਲੇ ਸਾਰਾ ਘਟਨਾਕ੍ਰਮ ਵਾਪਰਦਾ ਹੈ, ਉਹਨਾਂ ਤੋਂ ਤੇ ਬਹੁਤੇ ਲੋਕਾਂ ਨੇ ਉਮੀਦ ਕੀਤੀ ਵੀ ਨਹੀਂ ਸੀ ਕਿ ਉਹ, ਕਿਉਂਕਿ ਜਿਨ੍ਹਾਂ ਨੇ ਕਾਰਾ ਵਰਤਾਇਆ ਹੋਵੇ ਤੇ ਉਹ ਤੇ ਕਿਉਂ ਇਹਦੀ ਜਾਂਚ ਕਰਾਉਣਗੇ ਜਾਂ ਉਹ ਦੋਸ਼ੀਆਂ ਨੂੰ ਸਜ਼ਾ ਕਿਵੇਂ ਦੇਣਗੇ। ਇਹ ਵੀ ਕੋਈ ਫੈਕਟਲੈਸ ਗੱਲ ਨਹੀਂ ਕਰ ਰਹੇ ਆਪਾਂ। ਆਪਾਂ ਨੂੰ ਪਤਾ ਹੈ ਕਿ ਸਾਕਾ ਨਕੋਦਰ ਦੇ ਵਿੱਚ ਸਿਮਿਲਰ ਇਨਸੀਡੈਂਟ ਹੋਇਆ ਸੀ ਤੇ ਹੁਣ ਤੁਸੀਂ ਦੇਖ ਲਓ ਕਿ ਉੱਨੀ ਸੌ ਛਿਆਸੀ ਤੋਂ ਆਪਾਂ ਅੱਜ ਕਿੱਥੇ ਪਹੁੰਚ ਚੁੱਕੇ ਹਾਂ, ਉਹਦਾ ਇਨਸਾਫ ਵੀ ਨਹੀਂ ਮਿਲਿਆ ਤੇ ਫਿਰ ਇੱਧਰਲੇ ਬੰਨੇ ਤੇ ਇਨਸਾਫ ਕਿੱਥੇ ਮਿਲਣਾ ਸੀ। ਫਿਰ ਉਸ ਤੋਂ ਬਾਅਦ ਇਹਨਾਂ ਹੀ ਮਸਲਿਆਂ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਅਸੀਂ ਜਿਹੜਾ ਹੈ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ। ਬਰਗਾੜੀ ਦੇ ਵਿੱਚ ਇੱਕ ਵੱਡਾ ਮੋਰਚਾ ਜਿਹੜਾ ਹੈ ਉਹ ਲੱਗਦਾ ਹੈਗਾ ਹੈ, ਤਕਰੀਬਨ ਛੇ ਮਹੀਨੇ ਜਿਹੜਾ ਮੋਰਚਾ ਲੱਗਦਾ ਹੈ, ਸੰਗਤਾਂ ਵੀ ਉੱਥੇ ਹੁੰਮ ਹੁਮਾ ਕੇ ਪੁੱਜਦੀਆਂ ਹੈਗੀਆਂ ਨੇ।
ਜੀ
ਪੂਰਾ ਆਪਾਂ ਕਹੀਏ ਕਿ ਇੱਕ ਤਰੀਕੇ ਦਾ ਮਾਹੌਲ ਜਿਹੜਾ ਇੱਕ ਤਰੀਕੇ ਦਾ ਬਣ ਜਾਂਦਾ ਹੈਗਾ ਕਿ ਸ਼ਾਇਦ ਇਨਸਾਫ ਮਿਲੇਗਾ, ਪਰ ਫਿਰ ਜਿਹੜਾ ਹੈ ਚੋਣਾਂ ਦੇ ਲਾਗੇ ਆ ਕੇ ਮੋਰਚਾ ਚੁਕਵਾ ਦਿੱਤਾ ਜਾਂਦਾ ਹੈ। ਕਿਹੜੇ ਲੀਡਰਾਂ ਨੇ ਉੱਥੇ ਗੱਦਾਰੀ ਕੀਤੀ, ਕਿਹੜੇ ਲੀਡਰਾਂ ਨੇ ਉੱਥੇ ਆਪਾਂ ਕਹਿ ਲਈਏ ਕਿ ਕੰਮ ਜਿਹੜਾ ਪੂਰਾ ਸਿਰੇ ਨਹੀਂ ਲਾਇਆ, ਤੇ ਫਿਰ ਉਦੋਂ ਤੇ ਉਹ ਕਹਿੰਦੇ ਸੀ ਕਿ ਇਹਨਾਂ ਦੇ ਬਹੁਤ ਫਾਇਦੇ ਹੈਗੇ ਸੀ, ਅਸੀਂ ਆਹ ਚੀਜ਼ਾਂ ਕਰਵਾਤੀਆਂ, ਉਹ ਲੀਡਰ ਅੱਜ ਉੱਥੇ ਨਹੀਂ ਲੱਭਦੇ ਹੈਗੇ। ਮਤਲਬ ਤੁਸੀਂ ਦੇਖੋ ਕਿ ਹਮੇਸ਼ਾ ਲੀਡਰਸ਼ਿਪ ਉੱਥੇ ਜਿਹੜੀ ਹੈ ਧਰਨਿਆਂ ਮੁਜ਼ਾਹਰਿਆਂ ਤੇ ਜਾਣ ਵਾਲੀ ਜਿਹੜੀ ਚੇਂਜ ਹੁੰਦੀ ਰਹੀ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਦੇਖਿਆ ਕਿ ਕੈਪਟਨ ਅਮਰਿੰਦਰ ਸਿੰਘ ਹੁਣੀ ਤਕਰੀਬਨ ਸਾਢੇ ਚਾਰ ਜਾਂ ਪੌਣੇ ਪੰਜ ਸਾਲ ਰਹਿੰਦੇ ਨੇ, ਚਰਨਜੀਤ ਸਿੰਘ ਚੰਨੀ ਹੁਣੀ ਆਉਂਦੇ ਨੇ, ਤੇ ਉਦੋਂ ਬਕਾਇਦਾ ਆਪਾਂ ਦੇਖਿਆ ਸੀ ਕਿ ਇਹਨਾਂ ਦੀ ਸਰਕਾਰ ਵੇਲੇ ਜਿਹੜਾ ਹੈ ਉੱਥੇ ਸੁਖਜਿੰਦਰ ਸਿੰਘ ਰੰਧਾਵਾ ਵੀ ਜਾਂਦੇ ਰਹੇ ਨੇ, ਹੋਰ ਵੀ ਜਿਹੜੇ ਮੰਤਰੀ ਸੰਤਰੀ ਜਾਂਦੇ ਰਹੇ ਨੇ।
ਜੀ
ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਆਈ ਉਦੋਂ ਕੁਲਤਾਰ ਸਿੰਘ ਸੰਧਵਾਂ ਹੁਣੀ ਵੀ ਜਾਂਦੇ ਰਹੇ ਨੇ, ਈਵਨ ਕਿ ਸਪੀਕਰ ਬਣਨ ਤੋਂ ਪਹਿਲਾਂ ਵੀ ਉੱਥੇ ਦੇਖੇ ਜਾ ਸਕਦੇ ਸੀ।
ਬਿਲਕੁਲ।
ਉੱਥੇ ਜਾਣ ਵਾਲੀ ਲੀਡਰਸ਼ਿਪ ਦੇ ਚਿਹਰੇ ਜਿਹੜੇ ਨੇ ਉਹ ਜ਼ਰੂਰ ਬਦਲ ਜਾਂਦੇ ਨੇ, ਪਰ ਮਸਲਾ ਉੱਥੇ ਦਾ ਉੱਥੇ ਖੜਾ ਹੈਗਾ। ਦੋ ਹਜ਼ਾਰ ਪੰਦਰਾਂ ਦੇ ਵਿੱਚ ਚੌਦਾਂ ਅਕਤੂਬਰ ਵਾਲੇ ਦਿਨ ਜਿਸ ਤਰੀਕੇ ਦੇ ਨਾਲ ਸ਼ਾਂਤਮਈ ਮੁਜ਼ਾਹਰਾ ਕੀਤਾ ਜਾ ਰਿਹਾ ਸੀ, ਸੰਗਤਾਂ ਨਾਮ ਜਪ ਰਹੀਆਂ ਸੀ, ਤੇ ਫਿਰ ਉਸ ਤੋਂ ਬਾਅਦ ਅੰਨ੍ਹੇਵਾਹ ਉਹਨਾਂ ਤੇ ਜਿਹੜਾ ਹੈ ਡਾਂਗਾਂ, ਸੋਟੀਆਂ, ਪਾਣੀ, ਗੰਦੇ ਪਾਣੀ ਦੀਆਂ ਬੁਛਾੜਾਂ, ਇੱਥੋਂ ਤੱਕ ਕਿ ਗੋਲੀਆਂ ਵੀ ਜਿਹੜੀਆਂ ਨੇ ਉਹ ਚਲਾ ਦਿੱਤੀਆਂ ਜਾਂਦੀਆਂ ਨੇ। ਇਹੋ ਜਿਹਾ ਸੇਮ ਹੀ ਜਿਹੜਾ ਬਹਿਬਲ ਕਲਾਂ ਦੇ ਵਿੱਚ ਹੁੰਦਾ ਹੈਗਾ ਹੈ। ਗਿਆਨੀ ਹਰਪ੍ਰੀਤ ਸਿੰਘ ਹੁਣੀ ਉੱਥੇ ਪੁੱਜੇ ਹੈਗੇ ਨੇ, ਬਕਾਇਦਾ ਉਹਨਾਂ ਨੇ ਵੀ ਜਿਹੜੇ ਆਪਾਂ ਕਹੀਏ ਕਿ ਸਰਕਾਰਾਂ ਤੇ ਨਿਸ਼ਾਨੇ ਲਾਏ ਨੇ, ਪਰ ਉਹੀ ਕਿ ਲੀਡਰਸ਼ਿਪ ਬਦਲ ਜਾਂਦੀ ਹੈ ਉੱਥੇ ਜਾਣ ਵਾਲੀ। ਹੁਣ ਇਹ ਦੇਖਦੇ ਹਾਂ ਕਿ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਹੁੰਦਾ ਹੈ, ਕੋਈ ਕਿਸੇ ਤਨ ਪਤਨ ਗੱਲ ਲੱਗਦੀ ਹੈਗੀ ਹੈ ਜਾਂ ਨਹੀਂ। ਦੂਜੀ ਗੱਲ ਆਮ ਆਦਮੀ ਪਾਰਟੀ ਦੀ ਕਰ ਲਈਏ, ਸਾਢੇ ਤਿੰਨ ਸਾਲ ਹੋ ਗਏ ਨੇ, ਅਜੇ ਵੀ ਉਹ ਪ੍ਰੈਸ ਕਾਨਫਰੰਸ ਦੀਆਂ ਝਲਕੀਆਂ ਤੁਸੀਂ ਸਰਚ ਕਰ ਸਕਦੇ ਹੋ ਸੋਸ਼ਲ ਮੀਡੀਆ ਤੇ। ਪੁਲ ਦੇ ਲਾਗੇ ਪ੍ਰੈਸ ਕਾਨਫਰੰਸ ਹੁੰਦੀ ਹੈ, ਬਕਾਇਦਾ ਇਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਕਹਿੰਦੇ ਕਿ ਬੇਅਦਬੀਆਂ ਦੇ ਇਨਸਾਫ ਸਾਡੇ ਕੋਲ ਜਿਹੜੇ ਨੇ ਜਾਂਚ ਹੋਈ ਹੋਈ ਹੈ, ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਕਾਬਿਲ ਅਫਸਰ ਸਾਡੇ ਕੋਲ ਨੇ, ਤੇ ਜਿਹੜਾ ਹੈਗਾ ਇਹਦਾ ਇਨਸਾਫ ਅਸੀਂ ਬਹੁਤ ਜਲਦ ਜਿਹੜਾ ਹੈ ਚੌਵੀ ਘੰਟਿਆਂ ਦੇ ਅੰਦਰ ਅੰਦਰ ਦੇ ਦੇਵਾਂਗੇ। ਚੌਵੀ ਘੰਟੇ ਲੰਘਦੇ ਲੰਘਦੇ ਅੱਜ ਸਾਢੇ ਤਿੰਨ ਸਾਲ ਦਾ ਸਮਾਂ ਹੋ ਗਿਆ ਹੈ, ਪਰ ਇਨਸਾਫ ਜਿਹੜਾ ਨਹੀਂ ਮਿਲਿਆ ਹੈਗਾ। ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਵੀ ਇਹ ਗੱਲ ਕਹੀ, ਕਹਿੰਦੇ ਕਿ ਦੁਨੀਆ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੋਵੇਗਾ ਕਿ ਡਾਂਗਾਂ ਵਰਸਾਉਣ ਵਾਲੀ ਪੁਲਿਸ ਹੀ ਅਣਪਛਾਤੀ ਹੋ ਗਈ। ਤੇ ਹੋਰ ਜਿਹੜਾ ਹੈ ਆਪਾਂ ਇਹ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਜਿਹੜਾ ਹੈ ਇਨਸਾਫ ਨਹੀਂ ਮਿਲਿਆ ਹੈਗਾ, ਚਾਹੇ ਉਹ ਬੇਅਦਬੀਆਂ ਦਾ ਹੋਵੇ ਜਾਂ ਗੋਲੀकांड ਦਾ ਹੋਵੇ। ਸਮੇਂ-ਸਮੇਂ ਤੇ ਪ੍ਰੋਟੈਸਟ ਵਗੈਰਾ ਲੱਗਦੇ ਰਹੇ, ਫਿਰ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਰਕਾਰਾਂ ਦੇ ਵੱਲੋਂ ਪ੍ਰੈਸ਼ਰ ਪਾ ਕੇ ਜਿਹੜੇ ਨੇ ਮੈਨੇਜ ਕਰ ਲਏ ਜਾਂਦੇ ਨੇ। ਪਰ ਦੂਜੇ ਬੰਨੇ ਕੁਝ ਚੀਜ਼ਾਂ ਤੇ ਸੋਚਣ ਦੇ ਲਈ ਮਜਬੂਰ ਕਰਦੇ ਕਰਦੀਆਂ ਹੈਗੀਆਂ ਨੇ। ਆਪਾਂ ਜੇ ਦੇਖੀਏ ਕਿ ਕੀ ਪਾਕਿਸਤਾਨ ਦੇ ਵਿੱਚ ਜਾਂ ਹੋਰ ਕਿਸੇ ਖਾੜੀ ਦੇਸ਼ ਦੇ ਵਿੱਚ ਤੁਸੀਂ ਕਦੇ ਸੋਚ ਸਕਦੇ ਹੋ ਕਿ ਉਹਨਾਂ ਦੇ ਧਾਰਮਿਕ ਗ੍ਰੰਥ ਦੀ ਬੇਅਦਬੀ ਹੋਵੇ ਤੇ ਫਿਰ ਉਹਨਾਂ ਨੂੰ ਹੀ ਮੋਰਚਾ ਲਾਉਣਾ ਪਵੇ?
ਜੀ
ਇਹ ਚੀਜ਼ਾਂ ਤੁਹਾਨੂੰ ਲੱਗਦੀਆਂ ਨੇ? ਕਦੀ ਨਹੀਂ ਲੱਗਦੀਆਂ। ਅੱਜ ਜਿਹੜੀ ਹੈ ਕਿਤੇ ਨਾ ਕਿਤੇ ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਦੀ ਰੂਹ ਵੀ ਜਿਹੜੀ ਹੈ ਇਹ ਦੇਖ ਕੇ ਕਿਤੇ ਨਾ ਕਿਤੇ ਜ਼ਰੂਰ ਦੁੱਖ ਭਰਦੀ ਹੋਵੇਗੀ, ਰੋਂਦੀ ਹੋਵੇਗੀ ਕਿ ਕਿਹੜੇ ਬੰਨੇ ਨੂੰ ਜਿਹੜੀ ਹੈ ਗੱਲ ਚਲੀ ਗਈ ਹੈਗੀ ਹੈ। ਤੁਸੀਂ ਦੇਖੋ ਨਾ ਕਿ ਕਿਵੇਂ ਕਿੰਨੇ ਕਿੰਨੇ ਸਾਲ ਗੁਰੂ ਮਹਾਰਾਜ ਦੀਆਂ ਬੇਅਦਬੀਆਂ ਹੋਣੀਆਂ, ਫਿਰ ਉਸ ਤੋਂ ਬਾਅਦ ਜਿਹੜੇ ਇਨਸਾਫ ਨਹੀਂ ਹੋਣੇ। ਸਰਕਾਰਾਂ ਜਿਹੜੀਆਂ ਨੇ ਬਦਲੀ ਜਾ ਰਹੀਆਂ ਨੇ, ਸਿਸਟਮ ਉਹੀ ਹੈ।
ਜੀ।
ਜਦੋਂ ਤੱਕ ਕੋਈ ਸਿਸਟਮ ਚੇਂਜ ਨਹੀਂ ਹੁੰਦਾ, ਜਦੋਂ ਤੱਕ ਤੁਹਾਡੇ ਕੋਲ ਤੁਹਾਡੇ ਫੈਸਲੇ ਲੈਣ ਦੀ ਤਾਕਤ ਨਹੀਂ ਹੁੰਦੀ, ਜਿਹੜੇ ਵੀ ਲੋਕ ਆਉਂਦੇ ਨੇ ਉਸ ਸ਼ਿਕੰਜੇ ਦੇ ਵਿੱਚ ਆਪਾਂ ਦੇਖਿਆ ਕਿ ਘੁੱਟ ਕੇ ਜਿਹੜਾ ਹੈ ਰਹਿ ਜਾਂਦੇ ਨੇ। ਪਹਿਲਾਂ ਤੇ ਗੱਲ ਕਰਦੇ ਨੇ ਕਿ ਅਸੀਂ ਇਨਸਾਫ ਲਵਾਂਗੇ, ਬਾਅਦ ਦੇ ਵਿੱਚ ਜਦੋਂ ਪਾਵਰ ਦੇ ਵਿੱਚ ਆਉਂਦੇ ਨੇ ਤੇ ਫਿਰ ਉਹ ਸਾਰਾ ਜਿਹੜਾ ਕੰਮ ਕੀ ਹੁੰਦਾ ਹੈ ਆਪਣੇ ਸਾਰਾ ਕੁਝ ਸਾਹਮਣੇ ਹੀ ਹੈ।
ਜੀ।
ਇਹ ਤਮਾਮ ਚੀਜ਼ਾਂ ਦੀ ਜਿਸ ਵੇਲੇ ਅਸੀਂ ਗੱਲ ਕਰਦੇ ਹਾਂ ਜੀ, ਸਭ ਨੂੰ ਚੇਤੇ ਆਉਂਦਾ ਹੈ ਕਿ ਕਿਹੜੇ-ਕਿਹੜੇ ਸਾਲ ਕਿਹੜੇ-ਕਿਹੜੇ ਮੋਰਚੇ ਲੱਗੇ। ਜੇਕਰ ਸਰਬੱਤ ਖਾਲਸਾ ਹੁੰਦਾ ਹੈ, ਉਸ ਸਰਬੱਤ ਖਾਲਸਾ ਦੇ ਵਿੱਚ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਨੇ, ਕਿੱਥੇ ਨੇ ਅੱਜ ਉਹ ਚਿਹਰੇ, ਕਿਹੜੀਆਂ ਜ਼ਿੰਮੇਵਾਰੀਆਂ ਉਹਨਾਂ ਦੇ ਵੱਲੋਂ ਨਿਭਾਈਆਂ ਗਈਆਂ ਤੇ ਕਿਹਨਾਂ ਦੇ ਵੱਲੋਂ ਜ਼ਿੰਮੇਵਾਰੀਆਂ ਛੱਡ ਦਿੱਤੀਆਂ ਗਈਆਂ? ਇਹ ਆਗੂ ਜੋ ਪੰਥਕ ਆਗੂ ਕਹਾਉਂਦੇ ਨੇ ਉਹਨਾਂ ਨੂੰ ਸਵਾਲ ਹੈ, ਤੇ ਸਰਕਾਰਾਂ ਨੂੰ ਸਵਾਲ ਇਹ ਜਿਹੜੀਆਂ ਕਹਿੰਦੀਆਂ ਸੀ ਕਿ ਸਾਡੀ ਸਰਕਾਰ ਬਣਨ ਦਿਓ, ਅਸੀਂ ਕਾਰਜ ਕਰਾਂਗੇ। ਬਸ ਉਹਨਾਂ ਨੇ ਸਿੱਟ ਤਿਆਰ ਕੀਤੀ, ਆਪਣੇ ਕਮਿਸ਼ਨ ਤਿਆਰ ਕੀਤੇ, ਕਮਿਸ਼ਨ ਦੀਆਂ ਰਿਪੋਰਟਸ ਵੀ ਜਨਤਕ ਕਾਫੀ ਦੇਰੀ ਦੇ ਨਾਲ ਕੀਤੀਆਂ ਤੇ ਉਸ ਤੋਂ ਬਾਅਦ ਕੁਝ ਵੀ ਨਹੀਂ। ਨਵੀਂ ਬਣੀ ਸਰਕਾਰ ਵੀ ਸਿਰਫ ਹੱਥ ਤੇ ਹੱਥ ਧਰੀ ਬੈਠੀ ਹੈ, ਕਿਉਂਕਿ ਸਰਕਾਰਾਂ ਜਾਣਦੀਆਂ ਨੇ ਇਹ ਇੱਕ ਪੋਲੀਟੀਕਲ ਮੁੱਦਾ ਬਣ ਚੁੱਕਾ ਹੈ, ਜਿਸ ਨੂੰ ਜਿੰਨਾ ਜ਼ਿਆਦਾ ਲੰਬਾ ਖਿੱਚਾਂਗੇ ਉਨਾ ਜ਼ਿਆਦਾ ਹੀ ਤਮਾਮ ਸਿਆਸੀ ਪਾਰਟੀਆਂ ਨੂੰ ਲਾਹਾ ਹੋਣਾ ਹੈ।